ਤੇ ਫਰੈਂਡਸ, ਟਾਈਮ ਇਸ ਵੇਲੇ ਸਵਾ ਦੋ ਹੋ ਰਹੇ ਨੇ ਤੇ ਮੈਂ ਇਸ ਪਵਿੱਤਰ ਸਥਾਨ ਜਿਹੜਾ ਕਿ chamkour saheb ਦੇ ਨਾਂ ਤੋਂ ਹੈਗਾ, ਇਹ ਵੀ ਉਹ ਪਵਿੱਤਰ ਧਰਤੀ ਹੈਗੀ ਆ ਜਿੱਥੇ ਕਿ ਇੱਕ ਬਹੁਤ ਹੀ ਵੱਡੀ ਇੱਕ ਪੂਰੇ ਮੈਂ ਕਹਿ ਸਕਦਾ ਇਸ ਤਰ੍ਹਾਂ ਦਾ ਅੱਜ ਤੱਕ ਨਾ ਇਸ ਤਰ੍ਹਾਂ ਦੀ ਕੋਈ ਲੜਾਈ ਅੱਜ ਤੱਕ ਲੜੀ ਗਈ ਆ ਔਰ ਨਾ ਐਟ ਪ੍ਰੈਜ਼ੈਂਟ ਕੋਈ ਇਸ ਤਰ੍ਹਾਂ ਦੀ ਦਿਖਦੀ ਔਰ ਇਨ ਫਿਊਚਰ ਵੀ ਕਦੀ ਇਸ ਤਰ੍ਹਾਂ ਦਾ ਹੋ ਨਹੀਂ ਸਕਦਾ ਕਦੀ ਵੀ। ਕਿ ਜੋ ਇੱਥੇ ਦੀ ਜੋ ਹਿਸਟਰੀ ਹੈਗੀ ਆ, ਅਗਰ ਤੁਸੀਂ ਪੂਰੀ ਡਿਟੇਲ ਨਾਲ ਸੁਣੋਗੇ ਉਹਨੂੰ ਧਿਆਨ ਨਾਲ, ਤਾਂ ਬਾਕੀ ਤੁਸੀਂ ਵੀ ਮੰਨੋਗੇ ਇਸ ਚੀਜ਼ ਨੂੰ। ਅਤੇ ਉਹ ਪਵਿੱਤਰ ਧਰਤੀ ਹੈਗੀ ਹੈ ਜਿੱਥੇ ਕਿ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਚਾਲੀ ਸਿੰਘਾਂ ਦੇ ਨਾਲ ਔਰ ਆਪਣੇ ਦੋ ਸਾਹਿਬਜ਼ਾਦੇ ਦੇ ਨਾਲ ਔਰ ਨਾਲ ਪੰਜ ਪਿਆਰੇ ਵੀ ਸੀ ਉਹਨਾਂ ਦੇ ਨਾਲ। ਅਤੇ ਇਸ ਪਵਿੱਤਰ ਧਰਤੀ 'ਤੇ ਜਦੋਂ ਕੋਟਲਾ ਨਿਹੰਗ ਗੁਰਦੁਆਰਾ ਸਾਹਿਬ ਜੀ ਦੀ ਆਪਾਂ ਗੱਲ ਕਰੀਏ ਸੀ ਰੋਪੜ ਤੋਂ ਜਦੋਂ ਇੱਧਰ ਨੂੰ ਚਾਲੇ ਪਾਏ ਸੀ ਅਤੇ ਇੱਥੇ ਇਹਨਾਂ ਨੇ ਹਵੇਲੀ 'ਚ ਜਿਹੜੀ ਕਿ ਸਾਹਮਣੇ ਹੈ ਇੱਥੇ ਗੁਰਦੁਆਰਾ ਸਾਹਿਬ ਤੁਹਾਨੂੰ ਦਿਖ ਰਿਹਾ, ਦੇਖੋ ਬਾਬਾ ਸੰਗਤ ਸਿੰਘ ਗੇਟ ਜਿਹੜਾ ਦਿਖ ਰਿਹਾ ਤੁਹਾਨੂੰ, ਇਹ ਉੱਪਰ ਜਿਹੜੀ ਹਵੇਲੀ ਹੈਗੀ ਆ, ਤੁਹਾਨੂੰ ਮੈਂ ਦਿਖਾਊਂਗਾ ਕਿਲ੍ਹਾ ਨੁਮਾ ਜਿਹੜੀ ਹੈਗੀ ਆ ਹਵੇਲੀ। ਇੱਥੇ ਇਹਨਾਂ ਨੇ ਆ ਕੇ ਸਟੇ ਲਿਆ ਸੀ ਔਰ ਫਿਰ ਇੱਥੋਂ ਹੀ ਜਿਹੜੀ ਪੂਰੀ ਵਜ਼ੀਰ ਖਾਨ ਦੀ ਜਿਹੜੀ ਫੌਜ ਸੀ, ਜਿਹੜੀ ਦਸ ਲੱਖ ਦੇ ਕਰੀਬ ਜਿਹੜੀ ਫੌਜ ਸੀ, ਉਹਨਾਂ ਨੇ ਪੂਰਾ ਘੇਰਾ ਪਾਇਆ ਹੋਇਆ ਸੀ ਉਰੇ। ਪਰ ਇਹ ਇਸ ਤਰ੍ਹਾਂ ਦੀ ਮਤਲਬ ਕਹਿ ਸਕਦਾ ਕਿ ਗੁਰੂ ਮਹਾਰਾਜ ਦਾ ਕੌਤਕ ਸੀ, ਗੁਰੂ ਮਹਾਰਾਜ ਦਾ ਇੱਕ ਦੂਰਅੰਦੇਸ਼ੀ ਔਰ ਪਲੈਨਿੰਗ ਸੀ, ਜਿਹੜਾ ਕਿ ਤੁਸੀਂ ਬਿਲੀਵ ਕਰ ਸਕਦੇ ਹੋ ਕਿ ਚਾਲੀ ਸਿੱਖ ਔਰ ਇੱਕ ਪਾਸੇ ਦਸ ਲੱਖ ਫੌਜ ਹੈਗੀ ਆ। ਤੇ ਜਿਵੇਂ ਗੁਰੂ ਮਹਾਰਾਜ ਨੇ ਜੋ ਉਹਨਾਂ ਦੀ ਵਰਡਿੰਗ ਹੈਗੀ ਆ ਕਿ ਸਵਾ ਲੱਖ ਨਾਲ ਇੱਕ ਲੜਾਵਾਂ, ਚਿੜੀਆਂ ਨਾਲ ਮੈਂ ਬਾਜ ਲੜਾਵਾਂ, ਤਵੇ ਗੋਬਿੰਦ ਸਿੰਘ ਨਾਮ ਕਹਾਵਾਂ। ਤੇ ਜੋ ਗੁਰੂ ਮਹਾਰਾਜ ਦਾ ਇਹ ਕੌਤਕ ਹੈਗਾ, ਇਹ ਉਹਨਾਂ ਨੇ ਕਰਕੇ ਦਿਖਾਇਆ। ਇਹ ਆਪਾਂ ਇਸ ਪਵਿੱਤਰ ਸਥਾਨ 'ਤੇ ਪਹੁੰਚ ਚੁੱਕੇ ਨੇ ਤੇ ਤੁਹਾਨੂੰ ਹੁਣ ਗੁਰੂ ਮਹਾਰਾਜ ਦਾ ਦਰਸ਼ਨ ਕਰਾਉਂਦਾ ਮੈਂ। ਆਹ ਦੇਖੋ ਤੁਸੀਂ, ਇਹ ਗੁਰਦੁਆਰਾ ਸਾਹਿਬ ਸੇਮ ਉਸੇ ਤਰੀਕੇ ਨਾਲ ਕਾਫੀ ਹਾਈਟ 'ਤੇ ਜਿਵੇਂ ਜੋ ਕਿਲ੍ਹਾ ਨੁਮਾ ਜੋ ਹਵੇਲੀ ਸੀ। ਇਹਦੇ ਮੈਂ ਤੁਹਾਨੂੰ ਡਿਟੇਲ ਉੱਪਰ ਜਾ ਕੇ ਦੇਖਦਾ ਹੈਗਾ, ਕੁਛ ਵੀ ਹਿਸਟਰੀ ਕਿਤੇ ਨਾ ਕਿਤੇ ਇੱਥੇ ਬੋਰਡ ਦੇ ਉੱਪਰ ਮੈਂਸ਼ਨ ਕੀਤੀ ਹੋਏਗੀ, ਉਹ ਵੀ ਮੈਂ ਤੁਹਾਨੂੰ ਪੜ੍ਹ ਕੇ ਦਿਖਾਊਂਗਾ। ਆਹ ਦੇਖੋ ਗਾਈਜ਼, ਇਹ ਪੂਰਾ ਕਿਲ੍ਹਾ ਨੁਮਾ ਜਿਵੇਂ ਹਵੇਲੀ ਸੀ ਜਿਹੜੀ, ਵੈਸੇ ਪੁਰਾਤਨ ਜਿਹੜੀ ਹੈਗੀ ਆ, ਇਹਨੂੰ ਤਾਂ ਵੈਸੇ ਉਸ ਤਰੀਕੇ ਦਾ ਸ਼ੇਪ ਦਿੱਤਾ ਹੋਇਆ। ਤੇ ਤੁਹਾਨੂੰ ਮੈਂ ਅੰਦਰ ਦੇ ਦਰਸ਼ਨ ਕਰਨ ਦਾ ਪਹਿਲਾਂ ਥੋੜ੍ਹਾ ਜਿਹਾ ਤੁਸੀਂ ਬਾਹਰੋਂ ਇਸ ਚੀਜ਼ ਨੂੰ ਦੇਖੋ ਕਿਸ ਤਰੀਕੇ ਦੀ ਬਾਹਰੋਂ ਲੁੱਕ ਬਣਦੀ ਹੈਗੀ ਆ, ਤੇ ਜਿਵੇਂ ਇੱਥੇ ਇਹ ਮੀਨਾਰਾ ਜਿਸ ਤਰੀਕੇ ਬੰਦੀ ਹੋਈ ਆ, ਔਰ ਗੁਰੂ ਮਹਾਰਾਜ ਦੀ ਜੋ ਉਸ ਵੇਲੇ ਪਲੈਨਿੰਗ ਦੇ ਅਕੋਰਡਿੰਗ ਉਹਨਾਂ ਨੇ ਇੱਥੇ ਚਾਲੀ ਸਿੰਘ ਅੰਦਰ ਬੰਦੀ ਸੀ, ਮਤਲਬ ਚਾਲੀ ਸਿੰਘ ਔਰ ਪੰਜ ਪਿਆਰੇ ਗੁਰੂ ਮਹਾਰਾਜ ਦੇ ਨਾਲ, ਦੋ ਵੱਡੇ ਪਿਆਰੇ ਸੀ ਉਹਨਾਂ ਦੇ ਨਾਲ। ਤੇ ਇੱਥੋਂ ਜਿਹੜੀ ਸੀ ਇਹ ਕਾਫੀ ਹਾਈਟ 'ਤੇ ਹੈਗਾ, ਔਰ ਨੀਚੇ ਦਾ ਜਿਹੜਾ ਹਿੱਸਾ ਤੁਹਾਨੂੰ ਦਿਖਾਊਂਗਾ ਮੈਂ। ਔਰ ਤੁਸੀਂ ਆਲਰੇਡੀ ਵੈਸੇ ਜਿਨ੍ਹਾਂ ਲੋਕਾਂ ਨੇ ਜਿਹੜੀ ਮੂਵੀ ਦੇਖੀ chaar sahibjade ਜਿਹੜੇ ਦੇਖੀ ਹੈਗੀ ਆ, ਉਹਦੇ ਵਿੱਚ ਇਸ ਚੀਜ਼ ਨੂੰ ਪੂਰਾ ਉਹਨਾਂ ਨੇ ਪਿਕਚਰਾਈਜ਼ ਕੀਤਾ ਹੋਇਆ ਕਿ ਕਿਵੇਂ ਇੱਥੋਂ ਜਿਹੜੀ ਜਿਹੜਾ ਯੁੱਧ ਹੋਇਆ ਸੀ, ਜਿਹੜੀ ਲੜਾਈ ਲੜੀ ਗਈ ਸੀ, ਤਾਂ ਉਹਦੇ 'ਚ ਤੁਸੀਂ ਪੂਰਾ ਦੇਖ ਸਕਦੇ ਹੋ, ਉਸ ਚੀਜ਼ ਨੂੰ ਫੀਲ ਕਰ ਸਕਦੇ ਹੋ, ਇਮੇਜਿਨ ਕਰ ਸਕਦੇ ਹੋ ਕਿ ਕਿਵੇਂ ਦੀ ਉਸ ਵੇਲੇ ਦੀ ਪਲੈਨਿੰਗ ਸੀ ਗੁਰੂ ਮਹਾਰਾਜ ਦੀ ਔਰ ਕਿਸ ਤਰੀਕੇ ਨਾਲ ਉਹ ਯੁੱਧ ਲੜਿਆ ਗਿਆ। ਤੇ ਆਓ ਗੁਰੂ ਮਹਾਰਾਜ ਦੇ ਅੰਦਰ ਤੁਹਾਨੂੰ ਦਰਸ਼ਨ ਕਰਾਵਾਂ ਮੈਂ। ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ, ਵਾਹਿਗੁਰੂ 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 ਵਾਹਿਗੁਰੂ।
ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ।
ਗੁਰਦੁਆਰਾ ਸ੍ਰੀ ਕੱਚੀ ਗੜੀ ਸਾਹਿਬ ਨੂੰ ਪੁਰਾਤਨ, ਇਹ ਮੈਂ ਇਹੀ ਗੱਲ ਕਹਿ ਸਕਦਾ ਕਿ ਇਹ ਜਿਹੜੀ ਪੁਰਾਣੀ ਜਿਹੜੀ ਲੁੱਕ ਹੈਗੀ ਆ, ਇਹ ਸੇਮ ਉਹੀ ਹੈਗੀ ਆ ਜਿਵੇਂ ਹਵੇਲੀ ਜਿਹੜੀ ਹੁੰਦੀ ਸੀ, ਤੇ ਇਹਨੂੰ ਇਸੇ ਤਰੀਕੇ ਨਾਲ ਜਿਹੜੀ ਇਹ ਤਿਆਰ ਕੀਤੀ ਜਾ ਰਹੀ ਹੈਗੀ ਆ ਤਾਂ ਕਿ ਇਹ ਪੁਰਾਣੀ ਲੁੱਕ ਜਿਹੜੀ ਦਿੱਤੀ ਜਾਏ ਇਸ ਜਗ੍ਹਾ ਨੂੰ।
ਸਿੰਘ ਬੁਕੇ ਮਿਰਗਾਵਲੀ, ਪੰਨੀ ਜਾਏ ਨਾ ਤੀਰ ਤਰੋਆ। ਜਿੱਥੇ ਬਾਬਾ ਪੈਰ ਧਰੈ, ਪੂਜਾ ਸਣ ਥਾਪਣ ਸੋਆ। ਮਿੱਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ।
ਸਿੱਧ ਆਸਣ ਸਭ ਜਗਤ ਦੇ। ਨਾਨਕ ਆਦਿ ਮਤੇ ਜੇ ਕੋਆ।
ਗੁਰੂ ਮਹਾਰਾਜ,
ਘਰ ਘਰ ਅੰਦਰ ਧਰਮਸਾਲ। ਹੋਵੇ ਕੀਰਤਨ ਸਦਾ ਵਿਸੋਆ। ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ।
ਤੇ ਸਾਧ ਸੰਗਤ ਜੀ, ਗੁਰਦੁਆਰਾ ਸ੍ਰੀ ਗੜੀ ਸਾਹਿਬ ਚ chamkour saheb ਦੇ ਇੱਥੇ ਜਿਹੜੀ ਹੈਗੀ ਸੰਖੇਪ 'ਚ ਇਤਿਹਾਸ ਇੱਥੇ ਲਿਖਿਆ ਹੋਇਆ, ਜਿਵੇਂ ਇਹੋ ਪਵਿੱਤਰ ਸਥਾਨ ਹੈ ਜਿੱਥੇ ਸਾਹਿਬ ਦੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਛੱਡ ਕੇ ਉਪਰੰਤ ਸੱਤ ਪੋਹ ਸਤਾਰਾਂ ਸੌ ਚਾਰ ਈਸਵੀ ਸਤਾਰਾਂ ਸੌ ਇਕਾਹਠ ਈਸਵੀ ਨੂੰ chamkour saheb ਦੀ ਧਰਤੀ 'ਤੇ ਆਪਣੇ ਤੇ ਵੱਡੇ ਸਾਹਿਬਜ਼ਾਦਾ ਪੰਜ ਪਿਆਰੇ ਤੇ ਚਾਲੀ ਸਿੰਘਾਂ ਸਮੇਤ ਬਾਗ ਵਿੱਚ ਗੁਰੂ ਦਮਦਮਾ ਸਾਹਿਬ ਇੱਥੇ ਉਤਾਰਾ ਕੀਤਾ। ਇੱਥੇ ਗੁਰੂ ਜੀ ਨੇ ਆਪਣੇ ਕੁਛ ਸਿੰਘਾਂ ਨੂੰ ਭੇਜ ਕੇ ਉੱਥੇ ਥਾਂ ਅਟਾਰੀ ਵਾਲੇ ਹਮਾਰੀ ਥੇ ਮਾਲਕ। ਤੇ ਸੰਗਤ ਜੀ, ਇਸ ਤੋਂ ਬਾਅਦ ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ ਹੈਗਾ ਗੁਰਦੁਆਰਾ ਕਤਲਗੜ੍ਹ ਸਾਹਿਬ, ਜਿੱਥੇ ਕਿ ਦੋ ਵੱਡੇ ਸਾਹਿਬਜ਼ਾਦੇ ਜਿਹੜੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ, ਇਹਨਾਂ ਦੀ ਸ਼ਹੀਦੀ ਹੋਈ ਸੀ, ਵੀਰਗਤੀ ਨੂੰ ਪ੍ਰਾਪਤ ਹੋਏ ਸੀ ਇਸ ਜਗ੍ਹਾ ਤੇ। ਤੇ ਨਾਲ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਗੁਰਦੁਆਰਾ ਕਤਲਗੜ੍ਹ ਸਾਹਿਬ। ਤਾਂ ਆਓ ਗੁਰੂ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ। ਤੇ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਹੀ ਇਹ ਬਾਜ਼ਾਰ ਹੈਗਾ। ਤੇ ਇਹ ਹੈਗਾ ਗੁਰਦੁਆਰਾ ਕਤਲਗੜ੍ਹ ਸਾਹਿਬ, ਜਿਹੜੇ ਮੇਰੇ ਰਾਈਟ ਸਾਈਡ ਤੇ ਤੁਹਾਨੂੰ ਦਿਖ ਰਿਹਾ ਗੁਰਦੁਆਰਾ ਸਾਹਿਬ। ਤੇ ਉਧਰੋਂ ਫਰੰਟ ਤੋਂ ਐਂਟਰੀ ਕਰਕੇ ਫਿਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆ। ਵਾਹਿਗੁਰੂ ਸਤਨਾਮ ਵਾਹਿਗੁਰੂ ਜੀ। ਇਹ ਆਪਣਾ ਫਰੰਟ ਆ ਗਿਆ ਜੀ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ। ਆਓ ਗੁਰੂ ਮਹਾਰਾਜ ਦੇ ਦਰਸ਼ਨ ਕਰੀਏ। ਤੇ ਬਹੁਤ ਹੀ ਪਵਿੱਤਰ ਸਥਾਨ ਹੈ। ਇਸ ਜਗ੍ਹਾ ਦੇ ਬਾਰੇ ਆਪਣਾ ਇੱਕ ਸ਼ਾਇਰ ਹੁੰਦੇ ਸੀ ਜਿਹੜੇ ਕਿ ਉਹਨਾਂ ਦਾ ਨਾਮ ਹੈ ਵਾਹਿਗੁਰੂ ਸਤਿਨਾਮ ਗੁਰੂ ਮਹਾਰਾਜ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਸ਼ਹੀਦੀ ਜੋੜ ਮੇਲਾ ਕਰਕੇ ਹੀ ਸਾਰੀ ਗੁਰਦੁਆਰਾ ਸਾਹਿਬ ਦੀ ਜਿਹੜੀ ਡੈਕੋਰੇਸ਼ਨ ਹੋ ਰਹੀ ਹੈਗੀ ਆ, ਕਿਉਂਕਿ ਇਹ ਬਹੁਤ ਹੀ ਇੱਕ ਪਾਵਨ ਅਵਸਰ ਹੈਗਾ ਜਦੋਂ ਇੱਕ ਸਮਾਗਮ ਹੁੰਦੇ ਨੇ। ਇੱਥੇ ਨਾਲ ਹੀ ਜਿਹੜਾ ਹਾਲ ਹੈਗਾ ਇੱਥੇ ਸਮਾਗਮ ਹੋਣਗੇ ਔਰ ਜਿਹੜੇ ਦੇ ਪ੍ਰੋਗਰਾਮ ਹੈ ਬਾਈ ਤੇਈ ਤੇਈ ਚੌਵੀ ਦੇ ਜਿਹੜੇ ਹੈਗੇ ਇੱਥੇ ਨੇ ਸਮਾਗਮ ਹੋਣਗੇ। ਤੇ ਗੁਰਦੁਆਰਾ ਸਾਹਿਬ ਦੀ ਸਾਜ ਸਜਾਵਟ ਚੱਲ ਰਹੀ ਹੈਗੀ ਆ। ਦੇਖੋ, ਇਸ ਤਰੀਕੇ ਨਾਲ ਫੁੱਲਾਂ ਨਾਲ ਪੂਰੇ ਗੁਰਦੁਆਰਾ ਸਾਹਿਬ ਦੀ ਸਜਾਵਟ ਹੋ ਰਹੀ ਹੈ ਔਰ ਉੱਪਰ ਵੀ ਦੇਖੋ ਸੇਵਾਦਾਰ ਲੱਗੇ ਨੇ, ਲਾਈਟਿੰਗਸ ਵਗੈਰਾ ਦੀ ਅਰੇਂਜਮੈਂਟ ਚੱਲ ਰਹੀ ਹੈਗੀ ਆ। ਤੇ ਉੱਪਰ ਦੇਖੋ ਲਿਖਿਆ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। बस एक हिंद में तीर्थ है यात्रा के लिए, कटाए बाप ने बच्चे जहाँ खुदा के लिए। ਤੇ ਇਹ ਉਹੀ ਪਵਿੱਤਰ ਸਥਾਨ ਹੈ ਜਿਹੜਾ ਕਿ ਤੁਹਾਨੂੰ ਲਿਖਿਆ ਸਾਹਮਣੇ ਦਿਖ ਗਿਆ ਕਿ ਇਹੀ ਇੱਕ ਬਹੁਤ ਵੱਡਾ ਇੱਕ ਤੀਰਥ, ਜਿਹਦੇ ਕੀ ਯਾਤਰਾ ਸਾਰੇ ਤੀਰਥਾਂ ਤੋਂ ਉੱਤਮ ਤੀਰਥ ਹੈਗਾ ਇਹ। ਇੱਥੇ ਦੇ ਦਰਸ਼ਨ ਹਰ ਇੱਕ ਸਿੱਖ ਨੂੰ ਕਰਨੇ ਚਾਹੀਦੇ, ਹਰ ਇੱਕ ਉਸ ਬੰਦੇ ਨੂੰ ਕਰਨੇ ਚਾਹੀਦੇ ਨੇ। ਤਾਂ ਆਓ ਅੰਦਰ ਚੱਲੀਏ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ। ਪਹਿਲਾਂ ਇੱਥੇ ਜੋੜਾ ਜਮ੍ਹਾਂ ਕਰਾਈਏ ਔਰ then Gurdwara ਸਾਹਿਬ ਦੇ ਦਰਸ਼ਨ ਕਰਦੇ ਹਾਂ। ਵਾਹਿਗੁਰੂ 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 ਵਾਹਿਗੁਰੂ। ਸਾਧ ਸੰਗਤ ਜੀ, ਇਸ ਸੰਖੇਪ 'ਚ ਜਿਹੜਾ ਇਤਿਹਾਸ ਗੁਰਦੁਆਰਾ ਕਤਲਗੜ੍ਹ ਸਾਹਿਬ ਦਾ ਦੇਖੋ ਲਿਖਿਆ ਆ, ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਇਹ ਸਥਾਨ ਮੈਦਾਨੇ ਜੰਗ ਦੀ ਯਾਦਗਾਰ ਤੇ ਸ਼ਹੀਦ ਛੋਟੇ ਦੋ ਸਾਹਿਬਜ਼ਾਦੇ ਤੇ ਪੰਜ ਪਿਆਰੇ ਵਿੱਚ ਤਿੰਨ ਪਿਆਰਿਆਂ ਅਤੇ ਚਾਲੀ ਸਿੰਘਾਂ ਦਾ ਅੰਗੀਠਾ ਸੰਸਕਾਰ ਅਸਥਾਨ ਹੈ। ਛੇ ਪੋਹ ਵਿਕਰਮੀ ਸਤਾਰਾਂ ਸੌ ਇਕਾਹਠ ਨੂੰ ਗੁਰੂ ਗੋਬਿੰਦ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਤਿਆਗ ਕੇ ਸਿੰਘਾਂ ਸਮੇਤ ਸੱਤ ਪੋਹ ਨੂੰ chamkour saheb ਪਹੁੰਚੇ ਅਤੇ ਅੱਠ ਪੋਹ ਨੂੰ ਮੈਦਾਨੇ ਜੰਗ ਵਿੱਚ ਔਰੰਗਜ਼ੇਬ ਦੇ ਸੂਬਿਆਂ ਦੇ ਦਸ ਲੱਖ ਫੌਜ ਨਾਲ ਜੰਗ ਹੋਇਆ। ਗੋਲੀ ਬਾਰੂਦ ਖਤਮ ਹੋਣ ਉਪਰੰਤ ਸਿੰਘ ਨੰਗੀਆਂ ਤੇਗਾਂ ਲੈ ਕੇ ਕੱਚੀ ਗੜੀ ਦੇ ਬਾਹਰ ਆ ਕੇ ਵੈਰੀਆਂ ਦੀਆਂ ਫੌਜਾਂ ਉੱਤੇ ਭੁੱਖੇ ਸ਼ੇਰਾਂ ਵਾਂਗ ਪੈ ਕੇ ਆ ਲੜੀਏ ਆ ਲੜਦੇ ਰਹੇ। ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਪੰਜਾਂ ਪਿਆਰਿਆਂ ਵਿੱਚ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਤੇ ਚਾਲੀ ਸਿੰਘਾਂ ਨੇ ਲੱਖਾਂ ਵੈਰੀਆਂ ਨੂੰ ਤਲਵਾਰਾਂ ਤੇ ਤੀਰਾਂ ਨਾਲ ਮੌਤ ਦੇ ਘਾਟ ਉਤਾਰ ਕੇ ਆਪ ਸ਼ਹੀਦ ਹੋ ਗਏ। ਇੱਥੇ ਸ਼ਹੀਦ ਹੋਏ ਦੋਵੇਂ ਸਾਹਿਬਜ਼ਾਦਿਆਂ, ਉਹਨਾਂ ਪਿਆਰਿਆਂ, ਤਿੰਨ ਪਿਆਰਿਆਂ ਅਤੇ ਚਾਲੀ ਸਿੰਘਾਂ ਦਾ ਸੰਸਕਾਰ ਬੀਬੀ ਸਰਨ ਕੌਰ ਜੀ ਪਿੰਡ ਫਰੀਦਗੜ੍ਹੀ ਵਾਲਿਆਂ ਨੇ ਕੀਤਾ।
ਤੇ ਸੰਗਤ ਜੀ, ਇਹ ਇਤਿਹਾਸ ਹੈਗਾ ਸੰਖੇਪ 'ਚ, ਤੇ ਨਾਲ ਨਾਲ ਇਹਦੇ ਜਿਹੜੇ ਸਿੰਘ ਸ਼ਹੀਦ ਹੋਏ ਸੀ ਉਹਨਾਂ ਸਭ ਦੇ ਨਾਂ ਵੀ ਇੱਥੇ ਲਿਖੇ ਹੋਏ ਨੇ, ਤੇ ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ। ਵਾਹਿਗੁਰੂ ਸਤਿਨਾਮ ਜੀ। ਆਓ ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ। ਵਾਹਿਗੁਰੂ ਵਾਹਿਗੁਰੂ, ਸਤਿਨਾਮ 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 ਸ੍ਰੀ ਵਾਹਿਗੁਰੂ ਸਤਿਨਾਮ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ
ਆਉਣਗੇ ਗਿਆਨਾ ਸਿੰਘ ਨੂੰ, ਉਹਨਾਂ ਨੇ ਵੀ ਆਉਣਾ ਆਉਣਾ।
ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ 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 ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ ਸਤਿਨਾਮ।
ਤੁਹਾਡੇ ਵਾਸਤੇ ਹੈਗਾ, ਆ ਲਓ।
ਆ ਮੈਂ ਪੇਪਰ ਦੇਤਾ।
ਲੈ ਲੈ ਲੈ।
ਕਦੋਂ ਦਿੱਤਾ?
ਇਹ ਉਧਰੋਂ ਸੀਗਾ ਨਾ ਮਿਸ਼ ਮਿਸ਼ਨਰੀ ਅਕੈਡਮੀ ਤੋਂ।
ਹਾਂ, ਅੰਮ੍ਰਿਤਸਰ ਤੋਂ ਵੱਲੋਂ ਹੈਗਾ ਇਹ। ਚਾਰ ਸਾਹਿਬਜ਼ਾਦਿਆਂ ਦੇ ਉੱਪਰ ਇਹ ਕੁਛ ਕੁਇਜ਼ ਚੱਲ ਰਿਹਾ ਹੈਗਾ, ਠੀਕ ਹੈ। ਤੇ ਤੁਸੀਂ ਕੁਐਸਚਨ ਆਨਸਰ ਕਰਕੇ ਬਾਈ ਪੋਸਟ ਭੇਜ ਸਕਦੇ ਹੋ। ਇਹ 'ਚ ਇਨਾਮ ਵਗੈਰਾ ਵੀ ਰੱਖੇ ਹੋਏ ਨੇ, ਠੀਕ ਹੈ।
ਠੀਕ ਹੈ ਜੀ।
ਬਾਕੀ ਹੋਰ ਬੱਚਿਆਂ ਨੂੰ, ਐਕਚੁਅਲੀ ਮੇਰੇ ਕੋਲ ਲਿਮਿਟਡ ਹੈਗੇ ਨੇ, ਤੇ ਹੋਰ ਬੱਚਿਆਂ ਨੂੰ ਤੁਸੀਂ ਫੋਟੋ ਕਾਪੀ ਵੀ ਕਰਾ ਕੇ ਦੇ ਸਕਦੇ ਹੋ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਤੁਸੀਂ ਲੋਕਲ ਹੀ ਹੋ ਉੱਥੇ?
ਅਸੀਂ ਖਰੜ ਤੋਂ ਹੈ ਜੀ।
ਖਰੜ ਤੋਂ?
ਹਾਂਜੀ।
ਵਾਹ ਜੀ, ਮੈਂ ਵੀ ਖਰੜ ਤੋਂ ਹੀ ਆ, ਮੈਂ ਦਸਮੇਸ਼ ਨਗਰ ਤੋਂ ਆ।
ਅੱਛਾ, ਤੁਸੀਂ ਵੀ ਖਰੜ ਤੋਂ? ਅੱਛਾ ਜੀ, ਗੁਰੂ ਤੇਗ ਬਹਾਦਰ ਨਗਰ ਤੋਂ।
ਹਾਂਜੀ, ਵਾਹ ਜੀ ਵਾਹ, ਫਿਰ ਤੇ ਨਾਲ ਨਾਲ ਦੇ ਹੀ ਹੈਗੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਆ ਬੱਚਿਆਂ ਨੂੰ ਦਿਓ, ਇਹ ਕੁਛ ਕੁਐਸਚਨ ਆਨਸਰਸ ਹੈਗੇ ਨੇ ਚਾਰ ਸਾਹਿਬਜ਼ਾਦੇ ਦੇ ਉੱਪਰ। ਇਹ ਅੰਮ੍ਰਿਤਸਰ ਵੱਲੋਂ ਚੱਲ ਰਿਹਾ ਹੈਗਾ, ਸਿੱਖ ਮਿਸ਼ਨਰੀ ਵੱਲੋਂ, ਤੇ ਫਿਲ ਕਰਕੇ ਬਾਈ ਪੋਸਟ ਭੇਜ ਸਕਦੇ ਨੇ।
ਅੱਛਾ ਜੀ।
ਇੱਥੇ ਇਨਾਮ ਵਗੈਰਾ ਕੁਛ ਰੱਖੇ ਹੋਏ ਨੇ ਇਹਨਾਂ ਨੇ ਕੁਛ।
ਠੀਕ ਹੈ, ਐਡਰੈਸ ਕਿਹੜੇ 'ਤੇ ਭੇਜਣਾ?
ਇੱਥੇ ਨਾਲ ਹੈਗਾ ਇੱਥੇ ਆ-
ਅੱਛਾ, ਇਸ ਐਡਰੈਸ 'ਤੇ ਪੋਸਟ ਕਰ ਦਈਏ।
ਹਾਂਜੀ, ਇੱਥੇ। ਹਾਂਜੀ ਹਾਂਜੀ, ਇਹਦਾ ਲਾਸਟ ਵਾਲਾ ਫਾਰਮ ਜਿਹੜਾ ਹੈਗਾ ਨਾ, ਕੱਟ ਕਰਕੇ ਤੇ ਲਾਸਟ ਇੱਥੇ ਆਨਸਰ ਕਰਨੇ ਨੇ ਸਾਰੇ।
ਨਹੀਂ, ਆ ਪੁੱਛਣਾ ਸੀ, ਆਹ ਲੜੀਆਂ ਜਿਹੀਆਂ ਕਾਹਦੇ ਬੰਨ੍ਹਦੇ ਆ?
ਇੱਥੇ ਆਪਣਾ ਨਾਮ, ਐਡਰੈਸ ਵਗੈਰਾ ਦੇ ਕੇ ਇਹ ਕੱਟ ਕਰਕੇ ਇਹ ਭੇਜ ਦੇਣਾ ਹੈਗਾ।
ਠੀਕ ਆ, ਹੋਰ ਦੇ ਦਿਓ।
ਹਾਂਜੀ, ਆ ਲਓ। ਬਾਕੀ ਫੋਟੋ ਸਟੇਟ ਵੀ ਤੁਸੀਂ ਡਿਸਟ੍ਰੀਬਿਊਟ ਕਰ ਸਕਦੇ ਹੋ ਅੱਗੇ ਦੀ ਗੱਲ ਤੇ। ਹਾਂਜੀ, ਠੀਕ ਹੈ। ਇਹ ਬੱਚਿਆਂ ਦੇ ਵਾਸਤੇ ਹੈਗਾ ਨੇ ਕੁਝ ਕੁਐਸਚਨਸ ਦੇ ਚਾਰ ਸਾਹਿਬਜ਼ਾਦੇ ਦੇ ਨੂੰ ਦੇਖਦੇ ਹੋਏ ਇਹ ਸਾਰੇ ਕੁਐਸਚਨ ਆਨਸਰ ਕੋਈ ਚੱਲ ਇਹ 'ਚ ਹੈਗਾ, ਤੇ ਇਹ ਫਿਲ ਕਰਕੇ ਸਾਰੇ ਆਨਸਰ ਦੇ ਕੇ ਤੇ ਆਪਣਾ ਨਾਮ, ਐਡਰੈਸ ਦੇ ਕੇ ਇੱਥੋਂ ਬਾਈ ਪੋਸਟ ਤੁਸੀਂ ਭੇਜਣਾ ਹੈਗਾ।
ਅੱਛਾ ਜੀ।
ਇੱਥੇ ਫਸਟ ਪੇਜ ਤੇ ਐਡਰੈਸ ਦਿੱਤਾ ਹੋਇਆ।
ਅੰਮ੍ਰਿਤਸਰ ਦਾ ਐਡਰੈਸ ਹੈਗਾ, ਉੱਥੇ ਤੁਸੀਂ ਭੇਜਣਾ ਹੈਗਾ।
ਠੀਕ ਹੈ ਜੀ।
ਕੁਛ ਇਨਾਮ ਵਗੈਰਾ ਰੱਖੇ ਨੇ ਡਰਾਅ ਦੇ ਹਿਸਾਬ ਨਾਲ ਨਿਕਲੂਗਾ ਕੋਈ ਨਾ ਕੋਈ।
ਠੀਕ ਹੈ ਜੀ।
ਔਰ ਅੱਗੇ ਤੁਸੀਂ ਬੱਚਿਆਂ ਨੂੰ ਫੋਟੋ ਸਟੇਟ ਕਰਾ ਕੇ ਦੇ ਸਕਦੇ ਹੋ ਅਗਰ ਹੋਰ ਵੀ ਬੱਚੇ।
ਇਹਨਾਂ ਨੂੰ ਵੀ ਦੇ ਦਿਓ, ਦੋਨੇ ਕਰਨਗੇ ਜੀ ਫਿਰ ਇਹ ਦੇਣਗੇ।
ਹਾਂਜੀ, ਚਲੋ ਇਹ ਦੋਨੋਂ ਤੁਸੀਂ ਕਰ ਲਿਓ, ਠੀਕ ਹੈ।
ਕੋਈ ਸੇਵਾ ਜੀ ਇਹਨਾਂ ਦੀ?
ਨਹੀਂ ਨਹੀਂ, ਕੋਈ ਸੇਵਾ ਨਹੀਂ, ਕੋਈ ਸੇਵਾ ਨਹੀਂ ਹੈ, ਠੀਕ ਹੈ, ਚੰਗਾ ਜੀ। ਤੇ ਸੰਗਤ ਜੀ, ਇਹ ਸਾਡੇ ਗੁਰਦੁਆਰਾ ਸਾਹਿਬ ਐਕਚੁਅਲੀ ਇਹ ਜਿਹੜੇ ਲਿਟਰੇਚਰ ਆਇਆ ਹੋਇਆ ਸੀ ਤੇ ਮੈਂ ਵੀ ਸੇਵਾ ਲੈ ਲਈ। ਮੈਂ ਕਿਹਾ ਚਲੋ ਮੈਂ ਕੁਛ ਡਿਸਟਰੀਬਿਊਟ ਕਰੂੰਗਾ। ਤੇ ਅੱਜ ਦੇ ਜਿੰਨੇ ਮੈਂ ਲੈ ਕੇ ਆਇਆ ਸੀ, ਕੁਛ ਬਾਕੀ ਘਰ ਪਏ ਹੋਏ ਨੇ, ਤਾਂ ਉਹ ਵੀ ਮੈਂ ਡਿਸਟਰੀਬਿਊਟ ਕਰੂੰਗਾ ਜਿਵੇਂ ਜਿਵੇਂ ਸੰਗਤ ਦੇ ਵਿੱਚ ਜਾਵਾਂਗੇ। ਤੇ ਦਰਸ਼ਨ ਬਹੁਤ ਸੋਹਣੇ ਹੋ ਗਏ ਨੇ। ਤੇ ਹੁਣ ਆਪਾਂ ਚਾਲੇ ਪਾਣੇ ਨੇ ਆਪਣਾ ਮੋਰਿੰਡੇ ਵਾਲੇ ਪਾਸੇ ਨੂੰ ਚੱਲਦੇ। See the guys, ये मुझे याद नहीं आ रहा क्या इसको कहते हैं। ये पुराना काफ़ी पंजाब का ये जो पुराना ये जो ऑटो चलता होता था, अब तो बिल्कुल बंद ही हो गया, पर बड़ा बंदे ने जो अभी गया है काफ़ी मेंटेनेंस को करके रखा था। इसका क्या नाम था मुझे याद नहीं आ रहा है, मैं पता करके ना फिर इसको मैं टेक्स्ट में ज़रूर डालूंगा यहाँ पे। तो ये देखिए गाइस, मैं अभी अपना उधर से chamkour saheb से होता हुआ अब मैं इधर मोरिंडा के साथ में ही saheri एक जो पिंड है वहाँ पे जा रहा हूँ। और उसके साथ साथ पहले मैं आपको ये रहा ब्यूटी यहाँ की दिखाता हूँ। ये देखिए सरसों के फूल खेत में लगे, कितना ब्यूटीफुल नज़ारा है ये देखिए।
चारों ही तरफ। एक्चुअली मैंने बीच में से गूगल मैप की हेल्प लेके बीच का एक शॉर्ट रास्ता ढूंढा, तो पिंडों से होता हुआ ये सारा देखिए, चारों तरफ मेरे खेत ही खेत, खेत ही खेत, और ये रास्ता बीच से जाता हुआ। तो गूगल मैप की हेल्प से जा रहा हूँ मैं। और ये देखिए इधर केले भी पूरे लगे हुए हैं। वैसे ऐसा बहुत कम ही होता है कि खेतों के बीच में केले के पेड़ इस तरह लगे। केले के पेड़ हैं, अमरूद का पेड़ है यहाँ पे, आम का पेड़ है। तो ये है यहाँ का कुछ ब्यूटीफुल नज़ारा पिंडों का। तो आइए फिर आगे की तरफ चलते हैं, मूव करते हैं।
ਸਤਨਾਮ ਸਤਨਾਮ।
ਸਾਧ ਸੰਗਤ ਜੀ, ਇਹ ਉਹ ਪਵਿੱਤਰ ਸਥਾਨ ਹੈ ਗੁਰਦੁਆਰਾ ਸ੍ਰੀ Kotwali Sahib, ਜਿੱਥੇ ਕਿ ਛੋਟੇ ਸਾਹਿਬਜ਼ਾਦੇ ਤੇ mata gujri ਜੀ, ਉਹਨਾਂ ਨੂੰ ਉਹਨਾਂ ਸਾਰਿਆਂ ਨੂੰ ਕੈਦ ਕਰਕੇ ਇੱਥੇ ਥਾਣਾ ਕੋਤਵਾਲੀ ਦੇ ਵਿੱਚ ਜਿਹੜਾ ਅੰਦਰ ਕੀ ਜੇਲ੍ਹ ਨੁਮਾ ਬਣਿਆ ਹੋਇਆ, ਉੱਥੇ ਇਹਨਾਂ ਨੂੰ ਕੈਦ ਕੀਤਾ ਗਿਆ ਸੀ। ਤੇ ਆਓ ਸੰਗਤ ਜੀ ਦਰਸ਼ਨ ਕਰੀਏ। ਤੇ ਨਾਲੇ ਨਾਲ ਇੱਥੇ ਸੰਖੇਪ ਦੇ ਵਿੱਚ ਇਹ ਹਿਸਟਰੀ ਲਿਖੀ ਹੋਈ ਹੈ, ਤੇ ਮੈਂ ਇਹਦਾ ਸਕਰੀਨਸ਼ਾਟ ਲੈ ਕੇ ਅਟੈਚ ਕਰ ਦੂੰਗਾ ਨਾਲ, ਤੇ ਪੜ੍ਹ ਲਿਓ ਤੁਸੀਂ। ਵਾਹਿਗੁਰੂ ਸਤਿਨਾਮ ਗੁਰੂ ਮਹਾਰਾਜ।
ਰੱਖੇ ਅਵਗਨ ਯਾਰ ਪਾਥਰ ਭਾਰੇ ਹਰਦਾਰੇ ਸੰਗ ਜਨ ਖੇ।
ਵਾਹਿਗੁਰੂ ਸਤਨਾਮ ਸਤ ਸਤ
ਨਟ ਮਹੱਲਾ ਚੌਥਾ।
ਚੱਲੀ ਚਲੋ ਜੀ, ਚੱਲੀ ਚਲੋ, ਭੀੜ ਨਾ ਕਰੋ, ਚੱਲੀ ਚਲੋ ਮੱਥਾ ਟੇਕ ਕੇ।
ਮੇਰੇ ਮਨ ਜਪ ਹਰ ਹਰ ਰਾਮ ਰੰਗੇ, ਹਰ ਹਰ ਕਿਰਪਾ ਅੱਗੇ।
ਸ਼੍ਰੀ
ਤੁਮਰੀ ਸੰਗਤ ਹਰ ਕੋ ਕੋ ਨ ਉਧਰਿਓ, ਪ੍ਰਭ ਕੀਏ ਪਤਿਤ ਭਵ ਗਏ ਗੁਣ ਗਾਵਤ। ਪਵਨ ਪਵਨ ਪਵਿੱਤਰ ਤੁਮ ਕੀਏ ਜਹ ਭੂ ਪਰੀ ਜਨ ਭੰਗੇ।
ਸਤਨਾਮ ਸਤਨਾਮ। ਸਤਨਾਮ ਵਾਹਿਗੁਰੂ।
ਪਲ ਪਲ ਜਪਾਂ ਤੇਰਾ ਨਾਮ।
ਸਾਧ ਸੰਗਤ ਜੀ, ਇਹ ਪੁਰਾਤਨ ਸ੍ਰੀ Kotwali Sahib ਜੀ ਦੇ ਇਤਿਹਾਸਿਕ ਦਰਵਾਜ਼ੇ ਜਿਹੜੇ ਸੰਭਾਲ ਕੀਤੀ ਹੋਈ ਹੈ। ਉਸ ਵੇਲੇ ਦੇ ਜਿਹੜੇ ਦਰਵਾਜ਼ਾ ਜਿਹੜਾ ਸੀ ਗੇਟ ਦਾ, ਜੇਲ੍ਹ ਦਾ ਸੀ।
ਤੂੰ ਹੀ ਪਿਤਾ ਹੈ, ਤੂੰ ਹੀ ਮਾਂ।
ਇਹ ਵੀ ਇਤਿਹਾਸਿਕ ਜਿਹੜਾ ਲੱਕੜ ਦਾ ਦਰਵਾਜ਼ਾ ਹੁੰਦਾ ਸੀ, ਇਹ ਵੀ ਦੇਖੋ ਦੀ ਸੰਭਾਲ ਹੈਗੀ ਆ। ਵਾਹਿਗੁਰੂ ਵਾਹਿਗੁਰੂ। ਤੇ ਪੋਰਟਰੇਟ ਬਣਿਆ ਹੋਇਆ ਦੇਖੋ। ਇਹ ਜਿਹੜੀ ਇਸ ਪੁਰਾਤਨ ਸਥਾਨ ਦੀ ਜਿਹੜੀ ਹਿਸਟਰੀ ਹੈਗੀ ਆ, ਉਹਨੂੰ ਕ੍ਰੀਏਟ ਕੀਤਾ ਗਿਆ ਹੈਗਾ ਕਿ ਹੁਣ ਤੱਕ ਜੇਲ੍ਹ ਨੂੰ ਇਹਨਾਂ ਨੇ ਨਵੇਂ ਤਰੀਕੇ ਨਾਲ ਕੀਤਾ, ਪਰ ਪੁਰਾਣਾ ਜਿਹੜਾ ਸੀ ਜੇਲ੍ਹ ਇਸ ਤਰੀਕੇ ਦਾ ਜਿਹੜੀ ਡਰਾਇੰਗ ਦੇ ਵਿੱਚ ਸ਼ੋਅ ਕਰ ਰਿਹਾ ਹੈਗਾ, ਇਸ ਤਰੀਕੇ ਦਾ ਸੀ। ਸਤ ਸਤ
ਪਹੁੰਚੇ ਜਾਏ ਭੰਡਾਰੀ, ਆਪੇ ਰਤਨ ਜਵਾਹਰ ਨਾਨਕ, ਆਪੇ ਹੈ ਪਸਾਰੀ।
ਵਾਹਿਗੁਰੂ। ਸਤਿ।